ਇੱਕ ਸਫਲ ਪੋਲਟਰੀ ਫਾਰਮਿੰਗ ਕਰਨ ਲਈ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਗਾ, ਜਿਹੜੇ ਵੱਡੇ ਫਾਰਮ ਵਾਲੇ ਨੇ, ਜਿਹੜੇ ਸਫਲ ਪੋਲਟਰੀ ਫਾਰਮਿੰਗ ਕਰ ਰਹੇ ਨੇ, ਸਫਲ ਦੇਸੀ ਪੋਲਟਰੀ ਫਾਰਮਿੰਗ ਕਰ ਰਹੇ ਨੇ, ਉਹ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਦੇ ਨੇ ਤਾਂ ਜੋ ਉਹ ਸਫਲ ਹੋ ਸਕਣ। ਸੋ ਆਪਾਂ ਇਸ ਵਿਸ਼ੇ ਤੇ ਜਿਹੜੀ ਅੱਜ ਦੀ ਵੀਡੀਓ ਬਣਾਉਣ ਜਾ ਰਹੇ ਹਾਂ ਦੋਸਤੋ, ਵੀਡੀਓ ਸਕਿੱਪ ਬਿਲਕੁਲ ਵੀ ਨਾ ਕਰਿਓ। ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੋ ਸਕਦੀ ਹੈ, ਪਰ ਤੁਹਾਡੇ ਲਈ ਇੰਟਰਸਟਿੰਗ ਵੀ ਬਹੁਤ ਹੋਊ ਤੇ ਜਾਣਕਾਰੀ ਵਾਲੀ ਵੀ ਬਹੁਤ ਹੋਊਗੀ। ਆਪਾਂ ਇਸ ਵਿਸ਼ੇ ਤੇ ਤੁਹਾਨੂੰ ਛੇ ਪੁਆਇੰਟ ਇਦਾਂ ਦੇ ਦੱਸਾਂਗੇ, ਜਿਹੜੇ ਛੇ ਇਦਾਂ ਦੇ ਤੁਹਾਨੂੰ ਤਰੀਕੇ ਦੱਸਾਂਗੇ ਜਿਨ੍ਹਾਂ ਤਰੀਕਿਆਂ ਨਾਲ ਤੁਸੀਂ ਸਫਲ ਪੋਲਟਰੀ ਫਾਰਮਿੰਗ ਕਰ ਸਕਦੇ ਹੋਗੇ। ਪ੍ਰੋਪਰ ਤੁਹਾਨੂੰ ਜਾਣਕਾਰੀ ਦਵਾਂਗੇ ਇਸ ਵੀਡੀਓ 'ਚ। ਸੋ ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ, ਪੂਰੀ ਵੀਡੀਓ ਦੇਖਿਓ ਐਂਡ ਤੱਕ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਜਾਂਦੇ ਜਾਂਦੇ ਜ਼ਰੂਰ ਕਰ ਜਿਓ ਦੋਸਤੋ, ਤੇ ਕਮੈਂਟ ਪਿਆਰਾ ਜਿਹਾ ਜ਼ਰੂਰ ਕਰਕੇ ਜਾਇਓ ਕਿ ਵੀਡੀਓ ਕਿਵੇਂ ਲੱਗੀ। ਸੋ ਆਪਾਂ ਤੁਹਾਡੇ ਲਈ ਡੇਲੀ ਨਵੀਆਂ ਨਵੀਆਂ ਵੀਡੀਓ ਬਣਾਉਂਦੇ ਰਹਿੰਦੇ ਹਾਂ। ਸੋ ਆਪਾਂ ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਵੀਡੀਓ ਦੀ ਜਿਹੜੀ ਸ਼ੁਰੂਆਤ ਕਰ ਦਿਆਂਗੇ। ਸੋ ਪਹਿਲਾਂ ਆਪਾਂ ਤੁਹਾਨੂੰ ਇੱਕ ਗੱਲ ਦੱਸ ਦਈਏ, ਜੇਕਰ ਤੁਸੀਂ ਸਫਲ ਪੋਲਟਰੀ ਫਾਰਮਿੰਗ ਕਰਨਾ ਚਾਹੁੰਦੇ ਹੋਗੇ ਤਾਂ ਆਪਾਂ ਨੂੰ ਬਹੁਤ ਸਾਰੀਆਂ ਗੱਲਾਂ ਦੇ ਜਿਹੜੇ ਧਿਆਨ ਰੱਖਣੇ ਪੈਂਦੇ ਨੇਗੇ। ਬਹੁਤ ਸਾਰੇ ਨਵੇਂ ਵੀਰ ਇਹ ਗੱਲਾਂ ਤੋਂ ਵਾਕਿਫ ਨਹੀਂ ਹੁੰਦੇ, ਇਹ ਗੱਲਾਂ ਦੀ ਉਹਨਾਂ ਨੂੰ knowledge ਨਹੀਂ ਹੁੰਦੀ, ਤਾਂ ਕਰਕੇ ਉਹ ਜਿਹੜਾ ਪਹਿਲੇ ਸਾਲ ਹੀ ਲੋਸ ਖਾ ਲੈਂਦੇ ਨੇ ਪੋਲਟਰੀ ਫਾਰਮਿੰਗ ਤੋਂ ਤੇ ਘਾਟਾ ਖਾ ਲੈਂਦੇ ਨੇ। ਆਪਾਂ ਨਹੀਂ ਚਾਹੁੰਦੇ ਕਿ ਆਪਣਾ ਕੋਈ ਵੀ ਵੀਰ ਇਸ ਬਿਜ਼ਨਸ 'ਚੋਂ ਘਾਟਾ ਖਾਵੇ। ਸੋ ਆਪਾਂ ਇਸ ਲਈ ਇਹ ਵੀਡੀਓ ਬਣਾਉਣੀ ਜ਼ਰੂਰੀ ਸਮਝੀ। ਬਹੁਤ ਸਾਰੇ ਵੀਰਾਂ ਦੇ ਕਮੈਂਟ ਵੀ ਆ ਰਹੇ ਸੀ ਕਿ ਤੁਸੀਂ ਇਸ ਵਿਸ਼ੇ ਤੇ ਪ੍ਰੋਪਰ ਜਿਹੜੀ ਡਿਟੇਲ 'ਚ ਦੱਸੋ, ਸੋ ਆਪਾਂ ਤਾਂ ਹੀ ਦੱਸ ਰਹੇ ਹਾਂਗੇ। ਹੁਣ ਆਪਾਂ ਸਟੈਪ ਬਾਏ ਸਟੈਪ ਪੰਜ ਤੁਹਾਨੂੰ ਪੁਆਇੰਟ ਦੱਸਾਂਗੇ, ਜਿਹੜੇ ਪੁਆਇੰਟਾਂ ਨਾਲ ਤੁਸੀਂ ਸਫਲ ਪੋਲਟਰੀ ਫਾਰਮਿੰਗ ਕਰ ਸਕਦੇ ਹੋ। ਜੇਕਰ ਤੁਸੀਂ ਇਹ ਪੰਜੇ ਪੁਆਇੰਟਾਂ ਤੇ ਚੰਗੀ ਤਰ੍ਹਾਂ ਜਿਹੜਾ ਧਿਆਨ ਦੇਤਾ ਤਾਂ ਤੁਹਾਨੂੰ ਪੋਲਟਰੀ ਫਾਰਮਿੰਗ 'ਚ, ਦੇਸੀ ਪੋਲਟਰੀ ਫਾਰਮਿੰਗ 'ਚ ਤੁਹਾਨੂੰ ਸਫਲ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਹੁਣ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਹੁਣ ਮੇਨ ਮੁੱਦੇ ਤੇ ਆਉਣੇ ਦੋਸਤੋ। ਸਭ ਤੋਂ ਪਹਿਲਾ ਪੁਆਇੰਟ ਜਿਹੜਾ ਆਪਾਂ ਨੇ ਪੋਲਟਰੀ ਫਾਰਮਿੰਗ ਸਟਾਰਟ ਕਰਨਾ, ਉਦੋਂ ਆਪਾਂ ਨੂੰ ਕਿਹੜੀ ਜਗ੍ਹਾ ਤੇ ਆਪਣਾ ਫਾਰਮ ਆ, ਕਿੱਥੇ ਆਪਾਂ ਜਿਹੜਾ ਪੋਲਟਰੀ ਫਾਰਮਿੰਗ ਪਾ ਰਹੇ ਹਾਂ, ਉਹ ਜਗ੍ਹਾ, ਸਹੀ ਜਗ੍ਹਾ ਦੀ ਚੋਣ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਉਂਕਿ ਜੇਕਰ ਆਪਾਂ ਸਹੀ ਜਗ੍ਹਾ ਤੇ ਪੋਲਟਰੀ ਫਾਰਮਿੰਗ ਕਰਾਂਗੇ ਤਾਂਹੀਓ ਆਪਾਂ ਨੂੰ ਚੰਗੀ ਐਗ ਪ੍ਰੋਡਕਸ਼ਨ ਮਿਲ ਸਕਦੀ ਆ, ਤਾਂਹੀਓ ਜਿਹੜੀਆਂ ਆਪਣੀਆਂ ਮੁਰਗੀਆਂ ਨੇ ਉਹ ਸਟ੍ਰੈਸ ਫਰੀ ਰਹਿ ਸਕਦੀਆਂ ਨੇ। ਉਹ ਕਿਵੇਂ, ਹੁਣ ਤੁਸੀਂ ਜਾਣੋ। ਸਹੀ ਜਗ੍ਹਾ ਦੋਸਤੋ ਕਹਿਣ ਤੋਂ ਭਾਵ ਇਹ ਆ, ਹੁਣ ਆਪਾਂ ਤੁਹਾਨੂੰ ਡਿਟੇਲ 'ਚ ਦੱਸ ਦਿੰਦੇ ਆ। ਜਿਹੜਾ ਆਪਣਾ ਪੋਲਟਰੀ ਫਾਰਮ ਆ, ਜਿਹੜਾ ਆਪਾਂ ਦੇਸੀ ਪੋਲਟਰੀ ਫਾਰਮਿੰਗ ਕਰਦੇ ਆਂਗੇ, ਉਹ ਬਿਲਕੁਲ ਰੋਡ ਤੇ ਨਾ ਹੋਵੇ ਜਿੱਥੇ ਆਵਾਜਾਈ ਜ਼ਿਆਦਾ ਹੋਵੇ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਜਿੱਥੇ ਆਵਾਜਾਈ ਜ਼ਿਆਦਾ ਹੁੰਦੀ ਹੈ ਉੱਥੇ ਹਾਰਨ, ਪ੍ਰੈਸ਼ਰ ਹਾਰਨ ਤੇ ਜਿਹੜੀਆਂ ਮਸ਼ੀਨਾਂ ਦਾ, ਬੱਸਾਂ, ਗੱਡੀਆਂ ਦਾ ਖੜਕਾ ਹੁੰਦਾ, ਉਹਦੇ ਨਾਲ ਜਿਹੜੀਆਂ ਆਪਣੀਆਂ ਮੁਰਗੀਆਂ ਉਹ ਸਟ੍ਰੈਸ 'ਚ ਆ ਜਾਂਦੀਆਂ ਨੇ। ਤਾਂ ਕਰਕੇ ਮੇਰਾ ਕਹਿਣ ਤੋਂ ਭਾਵ ਖੇਤ ਦੇ ਵਿੱਚ ਹੋਵੇ, ਪੋਲਟਰੀ ਫਾਰਮ, ਉੱਥੇ ਜ਼ਿਆਦਾ ਕੋਈ ਜਿਹੜਾ ਸ਼ੋਰ ਪ੍ਰਦੂਸ਼ਣ ਨਾ ਹੋਵੇ, ਇਹ ਗੱਲ ਦਾ ਤੁਸੀਂ ਖਾਸ ਕਰਕੇ ਧਿਆਨ ਰੱਖਣਾ। ਅਤੇ ਇੱਕ ਗੱਲ ਹੋਰ, ਇਹ ਘਰਾਂ 'ਚ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਆਪਾਂ ਘਰਾਂ ਦੇ ਵਿੱਚ ਕਰ ਲੈਂਦੇ ਹਾਂ, ਕਿਉਂਕਿ ਜੇਕਰ ਕੋਈ ਕੰਪਲੇਂਟ ਕਰਦਾ ਗਾ ਤਾਂ ਆਪਾਂ ਨੂੰ ਉਹ ਪੋਲਟਰੀ ਫਾਰਮ ਬੰਦ ਵੀ ਕਰਨਾ ਪੈ ਸਕਦਾ। ਸੋ ਆਪਾਂ ਨੂੰ ਬਾਹਰ ਖੇਤਾਂ 'ਚ ਖੁੱਲ੍ਹੀ ਜਗ੍ਹਾ 'ਚ ਇਹ ਲਗਾਉਣਾ ਚਾਹੀਦਾ। ਉੱਥੇ ਜਿਹੜਾ ਫਾਰਮ ਆ, ਉੱਥੇ ਸਸਤੀ ਬਿਜਲੀ, ਪਾਣੀ ਅਤੇ ਸਸਤੀ ਲੇਬਰ ਦਾ ਪ੍ਰਬੰਧ ਹੋਣਾ ਚਾਹੀਦਾ ਗਾ, ਤਾਂ ਜੋ ਆਪਾਂ ਇਹਨੂੰ ਸਟੈਪ ਬਾਏ ਸਟੈਪ ਅੱਗੇ ਸਫਲ ਕਰ ਸਕੀਏ। ਜੇਕਰ ਬਿਜਲੀ ਚੰਗੀ ਹੋਊ, ਸਫ ਸਸਤੀ ਬਿਜਲੀ ਹੋਊ, ਬਿਜਲੀ ਦੀ ਵੀ ਜ਼ਰੂਰਤ ਪੈਂਦੀ ਆ, ਅਤੇ ਲੇਬਰ ਸਸਤੀ ਹੋਊ, ਉਹ ਵੀ ਫਾਇਦੇਮੰਦ ਆਪਾਂ ਨੂੰ, ਅਤੇ ਪਾਣੀ ਦੀ ਪਹੁੰਚ ਹੋਵੇ, ਪਾਣੀ ਸਾਫ਼ ਪਹੁੰਚਦਾ ਹੋਵੇ। ਇਹ ਗੱਲਾਂ ਦਾ ਤੁਸੀਂ ਪਹਿਲੇ ਪੁਆਇੰਟ 'ਚ ਧਿਆਨ ਰੱਖਣਾ ਗਾ। ਹੁਣ ਇਹ ਤਾਂ ਗੱਲ ਹੋ ਗਈ ਦੋਸਤੋ ਆਪਣੀ ਫਾਰਮ ਦੀ ਅਤੇ ਉੱਥੇ ਕਿਹੜੀਆਂ-ਕਿਹੜੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ। ਹੁਣ ਦੂਜੇ ਨੰਬਰ 'ਤੇ ਗੱਲ ਆਉਂਦੀ ਆ ਜਦੋਂ ਆਪਾਂ ਨੇ ਬੱਚਾ ਲੈਣਾ, ਚੂਚਾ ਲੈਣਾ ਗਾ। ਇੱਥੇ ਆਪਾਂ ਨੂੰ ਸਭ ਤੋਂ ਜ਼ਿਆਦਾ ਧਿਆਨ ਰੱਖਣ ਦੀ ਲੋੜ ਹੁੰਦੀ ਆ ਦੋਸਤੋ। ਜ਼ਿਆਦਾ ਜਿਹੜੇ ਪੋਲਟਰੀ ਫਾਰਮ ਵਾਲੇ ਵੀਰ ਨੇ, ਖਾਸ ਕਰਕੇ ਨਵੇਂ ਵੀਰ ਨੇ, ਜਿਹੜੇ ਚਲੋ ਪੁਰਾਣੇ ਹੋ ਗਏ ਉਹਨਾਂ ਨੂੰ ਤਾਂ ਪਤਾ, ਉਹ ਭੇਤ ਪਾ ਗਏ ਕੰਮ ਦਾ, ਪਰ ਜਿਹੜੇ ਨਵੇਂ ਵੀਰ ਨੇ ਉਹ ਇੱਥੇ ਆ ਕੇ ਮਾਰ ਖਾਂਦੇ ਨੇ ਜਦੋਂ ਉਹ ਚੂਚੇ ਦੀ ਚੋਣ ਕਰਦੇ ਨੇ, ਕਹਿਣ ਤੋਂ ਭਾਵ ਬੱਚੇ ਦੀ ਚੋਣ, ਚਿਕਸ ਦੀ ਚੋਣ ਕਰਦੇ ਨੇ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੇਖਣਾ ਕਿ ਅਸੀਂ ਆਂਡੇ ਪਰਪਜ਼ ਲਈ ਕੰਮ ਕਰਨਾ ਜਾਂ ਫਿਰ ਮੀਟ ਪਰਪਜ਼ ਲਈ ਕੰਮ ਕਰਨਾ। ਜੇਕਰ ਆਂਡੇ ਪਰਪਜ਼ ਲਈ ਕੰਮ ਕਰਨਾ ਤਾਂ ਤੁਹਾਨੂੰ ਆਂਡੇ ਵਾਲੀਆਂ ਨਸਲਾਂ ਰੱਖਣੀਆਂ ਪੈਣਗੀਆਂ ਜਿਹੜੀਆਂ ਵਧੀਆ ਗਿਣਤੀ 'ਚ ਆਂਡੇ ਦਿੰਦੀਆਂ ਨੇ। ਜੇਕਰ ਤੁਸੀਂ ਮੀਟ ਪਰਪਜ਼ ਲਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਦੀਆਂ ਨਸਲਾਂ ਰੱਖਣੀਆਂ ਪੈਣਗੀਆਂ ਜਿਹੜੀ ਨਸਲ ਚੰਗੀ ਗਰੋਥ ਕਰੇ। ਸੋ ਇਹ ਗੱਲ ਦਾ ਤੁਸੀਂ ਨੇ ਧਿਆਨ ਰੱਖਣਾ। ਇਹ ਤਾਂ ਹੋ ਗਈ ਨਸਲਾਂ ਦੀ ਗੱਲ। ਦੂਸਰੀ ਗੱਲ, ਤੁਸੀਂ ਨੇ ਵਧੀਆ ਅਤੇ ਚੰਗੀ ਬਰੀਡ ਲੈਣੀ ਆ। ਜਿਹੜੀ ਚੰਗੀ ਬਰੀਡ ਹੋਊ, ਵਧੀਆ ਬਰੀਡ ਹੋਊ, ਉਹ ਵੱਡੀ ਹੋ ਕੇ ਆਂਡੇ ਵੀ ਵਧੀਆ ਗਿਣਤੀ 'ਚ ਦਊਗੀ ਅਤੇ ਉਹ ਜਿਹੜਾ weight ਵੀ ਚੰਗਾ ਗੇਨ ਕਰੂਗੀ, ਅਤੇ ਟਾਈਮ ਸਿਰ ਜਿਹੜੀ ਚੰਗੀ ਬਰੀਡ ਆ ਉਹ ਆਂਡੇ 'ਤੇ ਆ ਜੂ। ਜੇਕਰ ਆਪਾਂ ਮਾੜੀ ਬਰੀਡ ਲੈਂਦੇ ਹਾਂ, ਮਾੜਾ ਚੂਚਾ ਲੈਂਦੇ ਹੈਗੇ, ਤਾਂ ਉਹ ਆਂਡੇ 'ਤੇ ਵੀ ਲੇਟ ਆਊ, ਉਹਨੂੰ ਖਵਾਈ ਚੱਲੋ, ਉਹ ਜਿਹੜਾ weight ਵੀ ਘੱਟ ਗੇਨ ਕਰੂਗੀ। ਸੋ ਚੰਗੇ ਚੂਚੇ ਦੀ ਚੋਣ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜਾ ਤੁਸੀਂ ਬੱਚਾ ਲੈਣਾ ਗਾ ਉਹ ਚੰਗਾ ਹੋਵੇ, ਨਸਲ ਦਾ ਹੋਵੇ ਵਧੀਆ, ਚਾਹੇ ਤੁਹਾਨੂੰ ਪੰਜ ਰੁਪਏ ਮਹਿੰਗਾ ਮਿਲ ਜੇ, ਪਰ ਜਿਹੜਾ ਵਧੀਆ ਚੂਚਾ ਹੋਣਾ, ਵਧੀਆ ਚਿਕਸ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਗੱਲ ਦਾ ਤੁਸੀਂ ਨੇ ਖਾਸ ਕਰਕੇ ਧਿਆਨ ਰੱਖਣਾ ਗਾ ਸਾਰੇ ਵੀਰਾਂ ਨੇ। ਇਸ ਤੋਂ ਬਾਅਦ ਤੀਜਾ ਪੁਆਇੰਟ ਆ ਗਿਆ ਦੋਸਤੋ, ਬੱਚੇ ਦਾ ਰੱਖ ਰਖਾਵ, ਬਰੂਡਿੰਗ। ਪਹਿਲੇ ਤਕਰੀਬਨ ਵੀਹ ਪੱਚੀ ਦਿਨ ਬੱਚੇ ਨੂੰ ਬਰੂਡਿੰਗ 'ਚ ਰੱਖਣਾ ਹੁੰਦਾ, ਬਰੂਡਰ ਏਰੀਏ 'ਚ ਰੱਖਣਾ ਹੁੰਦਾ ਗਾ। ਉੱਥੇ ਬੱਚਿਆਂ ਦੀ ਸਾਂਭ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈਗੀ, ਕਿਉਂਕਿ ਜਿਹੜੇ ਬੱਚੇ ਦੇ ਪਹਿਲੇ ਪੰਦਰਾਂ ਵੀਹ ਦਿਨ ਹੁੰਦੇ ਨੇ ਉਹ ਬਹੁਤ ਕ੍ਰਿਟੀਕਲ ਹੁੰਦੇ ਨੇਗੇ। ਬਹੁਤ ਸਾਰੇ ਵੀਰ ਜਿਹੜੇ ਨਵੇਂ ਕੀ ਕਰਦੇ ਨੇ, ਉਹਨਾਂ ਤੋਂ ਟੈਂਪਰੇਚਰ ਮੇਨਟੇਨ ਨਹੀਂ ਹੁੰਦਾ। ਟੈਂਪਰੇਚਰ ਮੇਨਟੇਨ ਨਾ ਹੋਣ ਕਰਕੇ ਬਹੁਤ ਸਾਰੇ ਵੀਰ ਆਪਣੇ ਜਿਹੜੇ ਬੱਚੇ ਨੇ ਉਹ ਮਾਰ ਲੈਂਦੇ ਨੇ, ਚੂਚੇ ਚਿਕਸ ਮਾਰ ਲੈਂਦੇ ਨੇਗੇ, ਅਤੇ ਉਹ ਇਹ ਕੰਮ ਤੋਂ ਅੱਕ ਜਾਂਦੇ ਨੇ। ਜੇ ਸੌ ਬੱਚਾ ਲਿਆਉਂਦੇ ਨੇ, ਉਹ 'ਚੋਂ ਵੀਹ, ਤੀਹ, ਪੰਜਾਹ ਮਾਰ ਲੈਂਦੇ ਨੇ, ਅੱਧ ਹੀ ਰਹਿ ਜਾਂਦਾ।
ਸੋ ਜਿਹੜਾ ਟੈਂਪਰੇਚਰ ਦਾ ਤੁਹਾਨੂੰ knowledge ਪ੍ਰੋਪਰ ਹੋਣੀ ਚਾਹੀਦੀ ਹੈਗੀ। ਆਪਾਂ ਟੈਂਪਰੇਚਰ ਤੇ ਵੀ ਵੀਡੀਓ ਬਣਾਈ ਹੈ, ਜੇ ਇਸ ਵਿਸ਼ੇ ਤੇ ਤੁਸੀਂ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਆਪਣੇ ਚੈਨਲ ਤੇ ਦੇਖ ਸਕਦੇ ਹੋਗੇ। ਸੋ ਟੈਂਪਰੇਚਰ ਪ੍ਰੋਪਰ ਹੋਣਾ ਜ਼ਰੂਰੀ ਆ ਜੇਕਰ ਤੁਸੀਂ ਬੱਚਾ ਚੰਗਾ ਪਾਲਣਾ ਤੇ ਮੋਰਟੈਲਿਟੀ ਘੱਟ ਰੱਖਣੀ ਆ। ਮੋਰਟੈਲਿਟੀ ਕਹਿਣ ਤੋਂ ਭਾਵ ਕਿ ਬੱਚੇ ਦੀ ਮਰਨ ਦਰ ਘੱਟ ਤੋਂ ਘੱਟ ਰੱਖੋ ਤਾਂ ਜੋ ਤੁਹਾਨੂੰ ਅੱਗੇ ਜਾ ਕੇ ਪ੍ਰੋਫਿਟ ਹੋਵੇ। ਸੋ ਜਿਹੜਾ ਬੱਚੇ ਦਾ ਰੱਖ ਰਖਾਵ, ਮੈਨੇਜਮੈਂਟ, ਪਾਣੀ ਸਾਫ਼ ਦੇਣਾ, ਉਹਨਾਂ ਨੂੰ ਫੀਡ ਚੰਗੀ ਦੇਣੀ, ਉੱਥੇ ਤੁਸੀਂ ਨੇ ਪੂਰਾ ਧਿਆਨ ਰੱਖਣਾ, ਉੱਥੇ ਕੋਈ ਵੀ ਕਮੀ ਨਹੀਂ ਰਹਿਣੀ ਚਾਹੀਦੀ। ਉਸ ਤੋਂ ਬਾਅਦ ਜਦੋਂ ਹੁਣ ਮੁਰਗੀਆਂ ਵੱਡੀਆਂ ਹੋ ਜਾਂਦੀਆਂ ਨੇ, ਤਕਰੀਬਨ ਡੇਢ ਦੋ ਤਿੰਨ ਮਹੀਨਿਆਂ ਦੀ ਹੋ ਜਾਂਦੀਆਂ ਨੇ, ਤੁਸੀਂ ਮੁਰਗੀਆਂ ਨੂੰ ਚੰਗੀ ਫੀਡ ਪਾਉਣੀ ਹੈਗੀ। ਚੰਗੀ ਫੀਡ ਕਹਿਣ ਤੋਂ ਭਾਵ ਕੁਆਲਿਟੀ ਦੀ ਵਧੀਆ ਫੀਡ ਪਾਉਣੀ ਆ। ਕਈ ਵੀਰ ਮੈਨੂੰ, ਬਹੁਤ ਸਾਰੇ ਵੀਰ ਫੋਨ ਕਰਦੇ ਨੇ ਕਿ ਜਿਹੜੀ ਸਾਡੀ ਮੁਰਗੀ ਉਹ ਆਂਡੇ ਤੇ ਨਹੀਂ ਆ ਰਹੀ, ਸਾਢੇ ਚਾਰ ਪੰਜ ਮਹੀਨਿਆਂ ਦੀ ਜਿਹੜੀ ਮੁਰਗੀ ਹੋ ਗਈ। ਉਹ ਦੋਸਤੋ, ਉਹ ਇਹੀ ਕਾਰਨ ਹੁੰਦਾਗਾ, ਜਦੋਂ ਆਪਾਂ ਚੰਗੀ ਫੀਡ ਨਹੀਂ ਪਾਉਂਦੇ, ਚੰਗੀ ਉਹਦੀ ਮੈਨੇਜਮੈਂਟ ਨਹੀਂ ਕਰਦੇ, ਸਹੀ ਟਾਈਮ ਤੇ ਉਹਨੂੰ ਪਾਣੀ ਨਹੀਂ ਦਿੰਦੇ ਤੇ ਜਿਹੜਾ ਇਹਨਾਂ ਦਾ ਸ਼ੈੱਡ ਜਾਂ ਖੁੱਡੇ ਖੁੱਲ੍ਹੇ ਹਵਾਦਾਰ ਨਹੀਂ ਹੁੰਦੇ, ਉਦੋਂ ਇੱਥੇ ਇਹ ਦਿੱਕਤ ਆਉਂਦੀ ਆ। ਉਦੋਂ ਮੁਰਗੀਆਂ ਸਟ੍ਰੈਸ 'ਚ ਚਲੀਆਂ ਜਾਂਦੀਆਂ ਨੇ, ਜਾਂ ਤਾਂ ਇਹ ਲੇਟ ਆਂਡੇ ਦੇਣੇ ਸਟਾਰਟ ਕਰਦੀਆਂ ਨੇ ਜਾਂ ਫਿਰ ਆਂਡੇ ਦਿੰਦੀਆਂ ਨਹੀਂ ਹੈਗੀਆਂ। ਸੋ ਇਹਨਾਂ ਨੂੰ ਤੁਸੀਂ ਨੇ ਚੰਗੀ ਫੀਡ ਪਾਉਣੀ ਹੈਗੀ। ਕਈ ਵਾਰ ਉੱਲੀ ਵਾਲੀ ਫੀਡ ਦੇ ਦਿੰਦੇ ਨੇ ਵੀਰ ਦੁਕਾਨਦਾਰ, ਉਹ ਨਹੀਂ ਪਾਉਣੀ, ਸਾਫ਼ ਸੁਥਰੀ ਫੀਡ ਪਾਉਣੀ ਹੈਗੀ, ਸੁੱਕੀ ਫੀਡ ਪਾਉਣੀ ਹੈ, ਠੀਕ ਆ, ਬਿਲਕੁਲ ਉਹ ਸਲਾਬੀ ਨਾ ਹੋਵੇ, ਬਾਰਿਸ਼ ਦੇ ਮੌਸਮ 'ਚ ਗਿੱਲੀ ਨਾ ਹੋਵੇ। ਗਿੱਲੀ ਹੋਣ ਕਰਕੇ ਉਹਨੂੰ ਉੱਲੀ ਲੱਗ ਜਾਂਦੀ ਹੈ, ਬੈਕਟੀਰੀਆ ਲੱਗ ਜਾਂਦੇ ਨੇ, ਉਹਦੇ ਨਾਲ ਜਿਹੜੇ ਆਪਣੇ ਜਾਨਵਰ ਬਿਮਾਰ ਹੋ ਜਾਂਦੇ ਨੇ, ਕਈ ਵਾਰ ਮਰ ਵੀ ਜਾਂਦੇ ਨੇ। ਸੋ ਤੁਸੀਂ ਫੀਡ ਬਹੁਤ ਸੋਚ ਸਮਝ ਕੇ ਖਰੀਦਣੀ, ਚੰਗੀ ਫੀਡ ਖਰੀਦਣੀ ਆ ਜਿਹੜੀ ਤੁਹਾਡੇ ਏਰੀਏ 'ਚ ਚੱਲਦੀ ਹੋਵੇ, ਤੁਸੀਂ ਆਪਣੇ ਹਿਸਾਬ ਨਾਲ ਖਰੀਦ ਲਓ। ਸੋ ਅੱਗੇ ਜਿਹੜਾ ਪੰਜਵਾਂ ਪੁਆਇੰਟ ਆ ਦੋਸਤੋ, ਉਹ ਪੁਆਇੰਟ ਆ ਆਂਡੇ ਦੀ ਮਾਰਕੀਟਿੰਗ ਕਰਨਾ। ਹੁਣ ਆਪਾਂ ਨੇ ਬੱਚਾ ਵੀ ਪਾਲ ਲਿਆ, ਮੁਰਗੀਆਂ ਵੀ ਵੱਡੀਆਂ ਕਰ ਲਈਆਂ, ਮੁਰਗੀ ਜਿਹੜੀ ਆਂਡੇ ਤੇ ਵੀ ਆ ਗਈ। ਉਸ ਤੋਂ ਬਾਅਦ ਆਪਣੇ ਜਿਹੜਾ ਸਾਹਮਣੇ ਸਭ ਤੋਂ ਵੱਡਾ ਟਾਸਕ ਹੁੰਦਾਗਾ ਚੰਗੀ ਮਾਰਕੀਟਿੰਗ ਕਰਨਾ, ਕਿਉਂਕਿ ਜੇਕਰ ਆਪਣੀ ਚੰਗੀ ਮਾਰਕੀਟਿੰਗ ਹੋਊਗੀ, ਜੇਕਰ ਆਪਾਂ ਆਂਡਾ ਜਿਹੜਾ ਉਹ ਚੰਗੇ ਰੇਟ ਤੇ ਆਪਣਾ ਸੇਲ ਹੋਊਗਾ, ਤਾਂਹੀਓ ਜਿਹੜਾ ਆਪਾਂ ਨੂੰ ਉਹ ਪ੍ਰੋਫਿਟ ਹੋਊਗਾ। ਸੋ ਮਾਰਕੀਟ ਕਹਿਣ ਤੋਂ ਭਾਵ ਤੁਸੀਂ ਤੁਹਾਨੂੰ ਇਹ ਖੁਦ ਬਣਾਉਣੀ ਪਊਗੀ। ਇੱਕ ਜਿਹੜੀ ਦੇਸੀ ਪੋਲਟਰੀ ਫਾਰਮਿੰਗ ਦੀ ਜੇਕਰ ਆਪਾਂ ਗੱਲ ਕਰੀਏ, ਇਹਦੀ ਸਥਾਈ ਮਾਰਕੀਟ ਕੋਈ ਨਹੀਂ ਹੈਗੀ, ਇਹ ਆਪਾਂ ਨੂੰ ਖੁਦ ਨੂੰ ਮਾਰਕੀਟ ਤਿਆਰ ਕਰਨੀ ਪੈਂਦੀ ਆ। ਤਕਰੀਬਨ ਇੱਕ ਦੋ ਸਾਲ ਜ਼ਰੂਰ ਲੱਗ ਜਾਂਦੇ ਨੇ ਜਿਹੜੀ ਇਹਦੀ ਮਾਰਕੀਟ ਤਿਆਰ ਕਰਨ ਨੂੰ, ਪਰ ਜਿਹੜੀ ਇਹਦੀ ਮਾਰਕੀਟ ਆ ਉਹ ਆਪਾਂ ਨੂੰ ਖੁਦ ਤਿਆਰ ਕਰਨੀ ਪਊ। ਜੇਕਰ ਆਪਣੀ ਇੱਕ ਵਾਰ ਮਾਰਕੀਟ ਵਧੀਆ ਬਣ ਗਈ ਤਾਂ ਫਿਰ ਆਪਾਂ ਨੂੰ ਆਉਣ ਵਾਲੇ ਸਾਲਾਂ 'ਚ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪਊਗਾ। ਇੱਕ ਦੋ ਸਾਲ ਹੋ ਸਕਦਾ ਤੁਹਾਨੂੰ ਜਿਹੜੀ ਦਿੱਕਤ ਆਵੇ। ਸੋ ਆਂਡੇ ਦੀ ਚੰਗੀ ਮਾਰਕੀਟਿੰਗ ਤੁਹਾਨੂੰ ਕਰਨੀ ਪਊਗੀ, ਐਡਵਰਟਾਈਜ਼ਮੈਂਟ ਤੁਹਾਨੂੰ ਕਰਨੀ ਪਊਗੀ, ਤੁਹਾਨੂੰ ਬੈਨਰ ਲਾਉਣੇ ਪੈਣਗੇ ਕਿ ਆਪਾਂ ਅੰਡਾ ਸੇਲ ਕਰਦੇ ਹਾਂ, ਤੁਹਾਨੂੰ WhatsApp ਤੇ ਗਰੁੱਪਾਂ 'ਚ ਐਡ ਹੋਣਾ ਪਊਗਾ, ਉਹ 'ਚ ਦੱਸਣਾ ਪਊਗਾ। ਤੁਸੀਂ ਜਿੰਮਾਂ ਅੱਗੇ ਜਾ ਕੇ ਆਪਣੇ ਬੈਨਰ ਲਗਾ ਸਕਦੇ ਹੋ, ਕਿਉਂਕਿ ਜਿਹੜੇ ਜਿੰਮ ਲਾਉਂਦੇ ਨੇ ਮੁੰਡੇ, ਉਹ ਦੇਸੀ ਅੰਡਾ ਖਾਂਦੇ ਨੇ ਤੇ ਦੇਸੀ ਅੰਡੇ ਦੀ ਮੰਗ ਬਹੁਤ ਕਰਦੇ ਨੇਗੇ। ਸੋ ਉੱਥੇ ਆਪਾਂ ਨੂੰ ਜਿਹੜਾ ਚੰਗਾ ਰੇਟ ਵੀ ਜਿਹੜਾ ਦੇਸੀ ਅੰਡੇ ਦਾ ਮਿਲ ਸਕਦਾ ਹੈਗਾ। ਇਸ ਤਰ੍ਹਾਂ ਤੁਸੀਂ ਜਿਹੜੇ ਐਡਵਰਟਾਈਜ਼ਮੈਂਟ ਤੁਸੀਂ ਨੇ ਖੁਦ ਕਰਨੀ ਆ, ਤਾਂ ਜੋ ਤੁਹਾਡਾ ਜਿਹੜਾ ਇਹ ਅੰਡਾ ਹੈਗਾ ਚੰਗੇ ਰੇਟ ਤੇ ਸੇਲ ਹੋ ਜੇ, ਤੁਹਾਨੂੰ ਕੋਈ ਦਿੱਕਤ ਨਾ ਆਵੇ ਅੰਡਾ ਸੇਲ ਕਰਨ 'ਚ। ਤੇ ਮਾਰਕੀਟ ਆਪਾਂ ਨੂੰ ਖੁਦ ਬਣਾਉਣੀ ਪਊਗੀ। ਜੇ ਇੱਕ ਵਾਰ ਮਾਰਕੀਟ ਬਣ ਗਈ, ਫਿਰ ਆਪਾਂ ਨੂੰ ਆਉਣ ਵਾਲੇ ਸਾਲਾਂ 'ਚ ਆਪਾਂ ਨੂੰ ਬਹੁਤ ਚੰਗਾ ਪ੍ਰੋਫਿਟ ਹੋਊਗਾ। ਸੋ ਇਹ ਦੋਸਤੋ ਜਿਹੜੇ ਪੰਜ ਪੁਆਇੰਟ ਨੇਗੇ, ਜੇਕਰ ਤੁਸੀਂ ਇਹਨਾਂ ਪੰਜ ਪੁਆਇੰਟਾਂ ਤੇ ਪ੍ਰੋਪਰ ਕੰਮ ਕਰ ਲਿਆ, ਪ੍ਰੋਪਰ ਵਰਕ ਕਰ ਲਿਆ, ਤਾਂ ਤੁਸੀਂ ਸਫਲ ਹੋ, ਤਾਂ ਤੁਹਾਨੂੰ ਸਫਲ ਹੋਣ ਤੋਂ ਇਸ ਕੰਮ 'ਚ ਕੋਈ ਨਹੀਂ ਰੋਕ ਸਕਦਾ। ਸੋ ਇਹ ਆਪਾਂ ਵੀਡੀਓ ਬਣਾਈ ਸੀ ਅੱਜ ਦੀ, ਇਹ ਆਪਣੀ ਵੀਡੀਓ ਹੈਗੀ ਦੋਸਤੋ। ਵੀਡੀਓ ਆਪਾਂ ਨੇ ਬਹੁਤ ਸੋਚ ਸਮਝ ਕੇ ਸਹੀ ਪੰਜ ਪੁਆਇੰਟ ਜਿਹੜੇ ਮੇਨ ਨੇ ਉਹੀ ਜਿਹੜੇ ਮੈਂਸ਼ਨ ਕੀਤੇ ਨੇ, ਕਿਉਂਕਿ ਫਿਰ ਵੀਰ ਕਹਿਣ ਲੱਗ ਜਾਂਦੇ ਨੇ ਵੀਡੀਓ ਜ਼ਿਆਦਾ ਲੰਬੀ ਹੋ ਗਈ। ਇਹ ਆਪਾਂ ਜਿਹੜੇ ਮੇਨ ਮੇਨ ਪੁਆਇੰਟ ਸੀ ਆਪਾਂ ਤੁਹਾਨੂੰ ਦੱਸੇ ਨੇਗੇ। ਸੋ ਤੁਸੀਂ ਜੇ ਇਹਨਾਂ ਪੁਆਇੰਟਾਂ ਤੇ ਅਮਲ ਕਰੋਗੇ ਤਾਂ ਤੁਸੀਂ ਪੋਲਟਰੀ ਫਾਰਮਿੰਗ 'ਚ ਸਫਲ ਹੋ ਸਕੋਗੇ। ਸੋ ਇਦਾਂ ਦੀਆਂ ਵੀਡੀਓ ਦੇਖਣ ਲਈ ਦੋਸਤੋ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਡੇਲੀ ਨਵੀਆਂ-ਨਵੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਇਹ ਵੀਡੀਓ ਬਹੁਤ ਹੀ ਜਾਣਕਾਰੀ ਵਾਲੀ ਹੈਗੀ ਤੇ ਵੀਡੀਓ ਨੂੰ ਸ਼ੇਅਰ ਦੱਬ ਕੇ ਕਰ ਦਿਆ ਕਰੋ ਦੋਸਤੋ, ਕਿਉਂਕਿ ਇਹ ਜਾਣਕਾਰੀ ਸਾਰਿਆਂ ਤੱਕ ਪਹੁੰਚਣੀ ਚਾਹੀਦੀ ਹੈਗੀ। ਆਪਾਂ ਇਹ ਚਾਹੁੰਦੇ ਹਾਂ ਕਿ ਇਸ ਵੀਡੀਓ ਤੋਂ ਕੋਈ ਨਾ ਕੋਈ ਸਿੱਖ ਲਵੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜਾਂਦੇ ਜਾਂਦੇ, ਤੇ ਇਦਾਂ ਹੀ ਜਿਹੜਾ ਚੈਨਲ ਨੂੰ ਪਿਆਰ ਦਿੰਦੇ ਰਹੋ, ਆਪਾਂ ਤੁਹਾਡੇ ਪਿਆਰ ਦੇ ਰਿਣੀ ਰਹਾਂਗੇ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।